ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਅਕਾਲੀ ਆਗੂ ਰਜਿੰਦਰ ਸਿੰਘ ਡੱਲਾ ਵੱਲੋਂ ਆਪਣੇ ਗ੍ਰਹਿ ਵਿਖੇ ਵੱਖ-ਵੱਖ ਜ਼ਿਲ੍ਹਿਆਂ ਦੇ ਤਿੰਨ ਜ਼ਿਲ੍ਹਾ ਪ੍ਰਧਾਨਾਂ ਚੰਦ ਸਿੰਘ ਡੱਲਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ, ਬਚਿੱਤਰ ਸਿੰਘ ਕੋਹਾੜ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ ਅਤੇ ਨਿਹਾਲ ਸਿੰਘ ਭੁੱਲਰ ਜ਼ਿਲ੍ਹਾ ਪ੍ਰਧਾਨ ਮੋਗਾ ਦਾ ਵਿਸ਼ੇਸ਼ ਸਨਮਾਨ ਕਰਨ ਲਈ ਵਿਸ਼ੇਸ਼ ਸੀਮਤ ਅਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਸੀਨੀਅਰ ਅਕਾਲੀ ਆਗੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਸਟੇਜ ਦੀ ਕਾਰਵਾਈ ਸੀਨੀਅਰ ਅਕਾਲੀ ਆਗੂ ਬੂਟਾ ਸਿੰਘ ਦੌਲਤਪੁਰਾ ਨੇ ਚਲਾਈ ਅਤੇ ਇਕੱਤਰਤਾ ਨੂੰ ਵੱਖ-ਵੱਖ ਆਗੂਆਂ ਨੇ ਸੰਬੋਧਨ ਕੀਤਾ।
ਸਰਦਾਰ ਬਚਿੱਤਰ ਸਿੰਘ ਜੀ ਕੋਹਾੜ ਸਾਹਿਬ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿਹਾਤੀ ਜਲੰਧਰ ਦੀ ਸੇਵਾ ਦਿੱਤੀ ਗਈ ਹੈ, ਜ਼ਿਲ੍ਹਾ ਪ੍ਰਧਾਨ ਬਣਾਏ ਗਏ ਨੇ, ਉਹਨਾਂ ਦੇ ਨਾਲ ਸਰਦਾਰ ਚੰਦ ਸਿੰਘ ਡੱਲਾ, ਬਹੁਤ ਹੀ ਮਿਹਨਤੀ, ਬਹੁਤ ਹੀ ਵਧੀਆ ਸੁਭਾਅ ਦੇ ਮਾਲਕ, ਉਹਨਾਂ ਨੂੰ ਵੀ ਦਿਹਾਤੀ ਲੁਧਿਆਣਾ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ। ਉਹਨਾਂ ਦੇ ਸਨਮਾਨ ਵਾਸਤੇ ਅੱਜ ਰੱਖੇ ਗਏ ਪ੍ਰੋਗਰਾਮ ਦੇ ਵਿੱਚ ਡੱਲਾ ਪਰਿਵਾਰ ਦੇ ਗ੍ਰਹਿ ਵਿਖੇ ਇਕੱਤਰ ਸਾਰੀਆਂ ਹੀ, ਖਾਸ ਕਰਕੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ ਸਾਹਿਬ, ਸਾਡੇ ਹਲਕਾ ਮੋਗਾ ਦੇ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਸਨਮੁਖ ਭਾਰਤੀ ਜੀ ਤੇ ਹੋਰ ਸਾਰੇ ਹੀ ਦਰਜਾ ਬਦਰਜਾ ਸ਼ਖਸੀਅਤਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ, ਧੰਨਵਾਦ ਸਟੇਜ ਵੱਲੋਂ ਔਰ ਖਾਸ ਕਰਕੇ ਸਰਦਾਰ ਰਜਿੰਦਰ ਰਜਿੰਦਰ ਸਿੰਘ ਜੀ ਡੱਲਾ ਸਾਹਿਬ ਵੱਲੋਂ। ਸੋ ਆਓ ਆਪਾਂ ਫਤਿਹ ਬੁਲਾ ਕੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬਹੁਤ ਸ਼੍ਰੋਮਣੀ ਅਕਾਲੀ ਦਲ ਵਾਸਤੇ ਖੁਸ਼ੀ ਦਾ ਸਮਾਂ ਹੈ, ਕਿਉਂਕਿ ਸਾਡੇ ਸਟੇਟ ਦੀ, ਪੰਜਾਬ ਦੀ ਉਹ ਖੇਤਰੀ ਪਾਰਟੀ ਜਿਹਨੇ ਜਿੱਥੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਜਿਹਦਾ ਬਹੁਤ ਵੱਡਾ ਇਤਿਹਾਸ ਹੈ, ਜਿਹਦੀ ਸਿਰਜਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ। ਜਦੋਂ ਉਸ ਪਾਰਟੀ ਦੀ ਗੱਲ ਚੱਲਦੀ ਹੈ ਤਾਂ ਹਰੇਕ ਪੰਜਾਬ 'ਚ ਰਹਿਣ ਵਾਲਾ ਇਹ ਮਹਿਸੂਸ ਕਰਦਾ ਕਿ ਸਾਡੀ ਗੱਲ ਹੈ ਇਹ, ਕਿਉਂਕਿ ਇਹ ਪਾਰਟੀ ਇਸ ਕਰਕੇ ਹੋਂਦ ਵਿੱਚ ਨਹੀਂ ਸੀ ਆਈ ਕਿ ਹਮੇਸ਼ਾ ਰਾਜ ਕਰਾਂਗੇ, ਬਲਕਿ ਇਸ ਕਰਕੇ ਕਿ ਸਟੇਟ ਨੂੰ ਅੱਗੇ ਲਿਜਾਣ ਵਾਸਤੇ ਔਰ ਖਾਸ ਕਰਕੇ ਧਾਰਮਿਕ ਤੌਰ ਤੇ ਸਰਬੱਤ ਦੇ ਭਲੇ ਵਾਸਤੇ ਹਰੇਕ ਖੇਤਰ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਪਾਰਟੀ ਆਵੇ ਹੋਂਦ ਵਿੱਚ ਆਈ। ਤੇ ਜਦੋਂ ਤੋਂ ਹੋਂਦ ਦੇ ਵਿੱਚ ਆਈ, ਇੱਕ ਸੌ ਚਾਰ ਪੰਜ ਸੌ ਇੱਕ ਸੌ ਚਾਰ ਇੱਕ ਸੌ ਪੰਜ ਸਾਲ ਦੇ ਲਗਭਗ ਹੋਂਦ ਵਿੱਚ ਆਈ ਨੂੰ ਹੋਇਆ ਪਾਰਟੀ ਨੂੰ। ਤੇ ਜਦੋਂ ਤੋਂ ਹੋਂਦ ਵਿੱਚ ਆਈ ਤੇ ਸਮੇਂ-ਸਮੇਂ ਤੇ ਜੋ ਵੀ ਜ਼ਿੰਮੇਵਾਰੀ ਬਣੀ, ਭਾਵੇਂ ਉਹਦੇ ਵਿੱਚ ਕੁਰਬਾਨੀਆਂ ਦੇਣੀਆਂ ਪਈਆਂ, ਲੜਾਈਆਂ ਲੜਨੀਆਂ ਪਈਆਂ, ਧਰਨੇ ਮੁਜ਼ਾਹਰੇ, ਜੇਲ੍ਹਾਂ ਜਾਣਾ ਪਈਆਂ, ਤੇ ਉਸ ਤੋਂ ਸਾਡੇ ਲੀਡਰ ਸਾਹਿਬਾਨ ਪਿੱਛੇ ਨਹੀਂ ਹਟੇ। ਜੇ ਵਿਕਾਸ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਉਹ ਵਿਕਾਸ ਹੋਇਆ ਜਿਹਨੂੰ ਅਸੀਂ ਸਾਰਿਆਂ ਨੇ ਅੱਖੀਂ ਤੱਕਿਆ। ਕੱਲਾ ਵਿਕਾਸ ਸਟੇਟ ਨੂੰ ਉੱਪਰ ਲਿਜਾਣ ਵਾਸਤੇ ਨਹੀਂ, ਜੇ ਧਾਰਮਿਕ ਖੇਤਰ ਦੇ ਵਿੱਚ ਵੀ ਵੇਖੀਏ ਤਾਂ ਉਹ ਯੋਗਦਾਨ ਯੋਗਦਾਨ ਹੈ ਪਾਰਟੀ ਦਾ, ਜਿਹੜਾ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਸਤਿਕਾਰ ਕੀਤਾ ਤੇ ਸਾਰਿਆਂ ਧਰਮਾਂ ਦੇ ਸਤਿਕਾਰ ਲਈ ਵੱਡੀਆਂ ਯਾਦਗਾਰਾਂ ਬਣਾ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ।
ਉਪਰੰਤ ਰਜਿੰਦਰ ਸਿੰਘ ਡੱਲਾ ਵੱਲੋਂ ਆਪਣੇ ਗ੍ਰਹਿ ਵਿਖੇ ਪਹੁੰਚਣ ਤੇ ਤਿੰਨੋਂ ਜ਼ਿਲ੍ਹਾ ਪ੍ਰਧਾਨਾਂ ਦਾ ਇਕੱਤਰ ਆਗੂਆਂ ਦੀ ਹਾਜ਼ਰੀ ਵਿੱਚ ਵਿਸ਼ੇਸ਼ ਸਨਮਾਨ ਕੀਤਾ ਗਿਆ।
ਮੈਂ ਅੱਜ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ ਬਣਨ ਤੇ ਜਿੱਥੇ ਮੈਨੂੰ ਉੱਥੇ ਸਭ ਮੇਰੇ ਵੀਰ ਕੋਹਾੜ ਸਾਹਿਬ ਦੇ ਬੇਟੇ ਸਰਦਾਰ ਬਚਿੱਤਰ ਸਿੰਘ ਜੀ ਕੋਹਾੜ, ਉਹਨਾਂ ਨੂੰ ਜਲੰਧਰ ਦਿਹਾਤੀ ਦਾ ਪ੍ਰਧਾਨ ਬਣਨ ਤੇ, ਤੇ ਮੇਰੇ ਵੱਡੇ ਵੀਰ ਸਰਦਾਰ ਨਿਹਾਲ ਸਿੰਘ ਭੰਗੇਰੀਆਂ ਜੋ ਮੋਗੇ ਦੇ ਜ਼ਿਲ੍ਹਾ ਪ੍ਰਧਾਨ ਬਣੇ ਆ, ਜਿੱਥੇ ਸਾਡਾ ਅੱਜ ਡੱਲਾ ਪਰਿਵਾਰ ਨੇ ਸਤਿਕਾਰ ਕੀਤਾ, ਮਾਣ ਕੀਤਾ ਮੋਗੇ ਦੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਨੇ। ਉੱਥੇ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਅੱਜ ਲੋਕ ਚਾਹੁੰਦੇ ਆ ਪੰਜਾਬ ਦੇ ਕਿ ਦੁਬਾਰੇ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ। ਇਹ ਅੱਜ ਜਿਹੜਾ ਜੋਸ਼ ਆ, ਇਹ ਵਰਕਰਾਂ ਦਾ ਜੋਸ਼ ਹੈ। ਸੋ ਗੁਰੂ ਕਿਰਪਾ ਵੀ ਕਰੂਗਾ, ਕਿਉਂਕਿ ਪੰਜਾਬ ਦੇ ਲੋਕ ਅੱਜ ਇਹ ਗੱਲ ਨੂੰ ਸਮਝ ਚੁੱਕਿਆ ਕਿ ਜੇਕਰ ਕੋਈ ਪੰਜਾਬ ਦਾ ਵਿਕਾਸ ਕਰਾ ਸਕਦਾ, ਪੰਜਾਬ ਨੂੰ ਜੇ ਕੋਈ ਬਚਾ ਸਕਦਾ, ਚਾਹੇ ਉਹ ਕਿਸਾਨੀ ਦੀ ਗੱਲ ਆ, ਚਾਹੇ ਮਜ਼ਦੂਰਾਂ ਦੀ ਗੱਲ ਆ, ਚਾਹੇ ਦੁਕਾਨਦਾਰਾਂ ਦੀ ਗੱਲ ਆ, ਚਾਹੇ ਸਾਡੇ ਸਿੱਖ ਪੰਥ ਦੀ ਗੱਲ ਆ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਬਚਾ ਸਕਦਾ। ਅੱਜ ਬਹੁਤ ਵੱਡੀ ਢਾਹ ਜਿਹੜੀ, ਜਿਵੇਂ ਕਦੇ ਅਬਦਾਲੀ ਹੁਣੀ ਲੁੱਟਣ ਆਏ ਸੀ, ਅੱਜ ਉਵੇਂ ਦਿੱਲੀ ਤੋਂ ਧਾੜਵੀਏ ਜਿਹੜੇ ਕੇਜਰੀਵਾਲ ਵਰਗੇ, ਸਿਸੋਦੀਆ ਵਰਗੇ, ਉਹ ਲੁੱਟਣ ਆਏ ਆ। ਜਿਹੜਾ ਅਸੀਂ ਬਾਈ ਤਰੀਕ ਨੂੰ ਦਿਨ ਮੰਗਲਵਾਰ ਨੂੰ ਬਹੁਤ ਵੱਡਾ ਧਰਨਾ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਲੁਧਿਆਣੇ ਲਾਉਣ ਲੱਗੇ ਆ, ਉਹਦੇ ਵਿੱਚ ਜੋ ਲੈਂਡ ਪੂਲਿੰਗ ਦਾ ਜੋ ਪਾਲਿਸੀ ਆ ਸਰਕਾਰ ਦੀ, ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹ ਲੈ ਕੇ ਆਏ ਲੁੱਟਣ ਵਾਸਤੇ, ਉਹਦੇ ਵਿਰੋਧ ਵਾਸਤੇ ਇੱਥੇ ਧਰਨਾ ਬਹੁਤ ਵੱਡਾ ਲਾਉਣ ਲੱਗੇ ਆ। ਉੱਥੇ ਅੱਜ ਕਿਸਾਨ ਸਮਝ ਚੁੱਕਿਆ ਕਿ ਜੇ ਸਾਡੀ ਕੋਈ ਬਾਂਹ ਫੜ ਸਕਦਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਫੜ ਸਕਦਾ, ਸ਼੍ਰੋਮਣੀ ਅਕਾਲੀ ਦਲ ਫੜ ਸਕਦਾ। ਸੋ ਆਉਣ ਵਾਲੀ ਜਿਹੜੀ ਸਤਾਈ ਆ ਦੋ ਹਜ਼ਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਇਹ ਗੱਲ ਸਾਰੇ ਪੰਜਾਬ ਦੇ ਲੋਕਾਂ ਦੇ ਅੰਦਰ ਘਰ ਕਰ ਚੁੱਕੀ ਆ। ਇਹੀ ਸੁਨੇਹਾ ਲੈ ਕੇ ਅਸੀਂ ਅੱਜ ਇੱਥੇ ਆਏ ਆ ਤੇ ਇਸ ਗੱਲ ਦਾ ਹੀ ਵਰਕਰਾਂ ਦੇ ਉਤਸ਼ਾਹ ਨਾਲ ਜੋ ਸਾਡਾ ਮਾਣ ਸਤਿਕਾਰ ਕੀਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਸਮੁੱਚੇ ਮੋਗੇ ਦੇ ਜਿੰਨੇ ਵਰਕਰ ਸਾਹਿਬਾਨ ਆ, ਸਾਡੇ ਸਤਿਕਾਰਯੋਗ ਮੇਰੇ ਆਪ ਦੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਦੇ ਵਿੱਚੋਂ ਸਰਦਾਰ ਰਜਿੰਦਰ ਸਿੰਘ ਡੱਲਾ, ਉਹਨਾਂ ਨੇ ਸਾਡਾ ਜਿਹੜਾ ਮਾਣ ਸਤਿਕਾਰ ਕੀਤਾ ਸਾਡੇ ਤਿੰਨਾਂ ਜ਼ਿਲ੍ਹਾ ਪ੍ਰਧਾਨ ਪ੍ਰਧਾਨਾਂ ਦਾ, ਉਹਨਾਂ ਦਾ ਮੈਂ ਧੰਨਵਾਦ ਨਿੱਜੀ ਤੌਰ ਤੇ ਕਰਦਾ, ਕਿਉਂਕਿ ਜਿੱਥੇ ਮੇਰੇ ਪਰਿਵਾਰਕ ਮੈਂਬਰ ਆ, ਉੱਥੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਆ, ਬਹੁਤ ਲੰਬੇ ਸਮੇਂ ਤੋਂ ਪੀੜ੍ਹੀ ਦਰ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਨਾਲ ਬੱਝਿਆ ਹੋਇਆ ਪਰਿਵਾਰ ਆ, ਅਕਾਲੀ ਦਲ ਦਾ ਸੇਵਾਦਾਰ ਪਰਿਵਾਰ ਆ, ਤੇ ਅੱਜ ਉਹਨਾਂ ਨੂੰ ਵੀ ਜਿਹੜਾ ਸਤਿਕਾਰ ਆ ਪਾਰਟੀ ਦੇ ਵਿੱਚ ਬਹੁਤ ਵੱਡਾ ਮਿਲਿਆ ਹੋਇਆ ਤੇ ਉਹਨਾਂ ਨੇ ਸਾਡਾ ਵੀ ਸਮੁੱਚੇ ਵਰਕ ਨਾਲ ਸਤਿਕਾਰ ਕੀਤਾ। ਮੈਂ ਇਸ ਗੱਲ ਦਾ ਡੱਲਾ ਪਰਿਵਾਰ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਲੁਜ ਦਾ ਆਲਾ ਦੁਆਲਾ, ਜਿੱਥੇ ਵਿਧਾਨ ਸਭਾ ਹਲਕੇ ਦੇ ਜਿਹੜਾ ਪੰਜਾਬ ਦੇ ਤੇਰਾਂ ਵਿਧਾਨ ਸਭਾ ਹਲਕੇ ਆ, ਉਹਨਾਂ ਤੇਰਾਂ ਵਾਲਾ ਵਿਧਾਨ ਸਭਾ ਹਲਕਿਆਂ ਦੇ ਤਿੰਨਾਂ ਜ਼ਿਲ੍ਹਿਆਂ ਦੀ, ਦਿਹਾਤੀ ਲੁਧਿਆਣਾ ਤੇ ਦਿਹਾਤੀ ਜਲੰਧਰ ਤੇ ਜ਼ਿਲ੍ਹਾ ਮੋਗਾ, ਇਹਨਾਂ ਦੇ ਦਿਹਾਤੀ ਤਿੰਨ ਪ੍ਰਧਾਨ ਆ ਜਿਹੜੇ ਇਹ ਤੇਰਾਂ ਵਿਧਾਨ ਸਭਾ ਹਲਕਿਆਂ ਦੀ ਰਹਿਨੁਮਾਈ ਕਰਨਗੇ। ਇਹ ਉਹ ਤੇਰਾਂ ਵਿਧਾਨ ਸਭਾ ਹਲਕੇ ਆ ਜਿਨ੍ਹਾਂ ਦੇ ਵਿੱਚੋਂ ਦਸ ਗਿਆਰਾਂ ਵਿਧਾਨ ਸਭਾ ਹਲਕੇ ਜਿੱਤ ਕੇ ਹਮੇਸ਼ਾ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਦੀ ਸ਼੍ਰੋਮਣੀ ਅਕਾਲੀ ਦਲ ਦੀ, ਇੱਥੋਂ ਦੇ ਦਸ ਗਿਆਰਾਂ ਵਿਧਾਨ ਸਭਾ ਹਲਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਚੋਣ ਜਿੱਤਦਾ। ਬਹੁਤ ਮਾਣ ਮਹਿਸੂਸ ਕੀਤਾ ਅਸੀਂ ਤਿੰਨ ਜ਼ਿਲ੍ਹਾ ਪ੍ਰਧਾਨਾਂ ਨੂੰ ਸਨਮਾਨਿਤ ਕਰਨ ਲੱਗਿਆ ਤੇ ਅੱਜ ਸਾਡੇ ਵਿਧਾਨ ਮੋਗਾ ਜ਼ਿਲ੍ਹੇ ਦੇ ਇੱਥੇ ਜਿਹੜੇ ਮੇਨ ਮੇਨ ਜਿਹੜੇ ਸਰਕਲ ਸਾਹਿਬ ਪ੍ਰਧਾਨ ਸਾਹਿਬਾਨ ਇਕੱਤਰ ਹੋਏ ਸੀ ਤੇ ਸਾਰਿਆਂ ਨੂੰ ਬੇਨਤੀ ਕੀਤੀ ਕਿ ਜਿਹੜੀ ਬਾਈ ਤਰੀਕ ਨੂੰ ਪੰਜਾਬ ਸਰਕਾਰ ਪੰਜਾਬ ਦੀ ਧਰਤੀ ਨੂੰ ਲੁੱਟਣ ਵਾਸਤੇ ਜਿਹੜੀਆਂ ਪਲੈਨਿੰਗਾਂ ਤੇ ਜਿਹੜੀਆਂ ਸਕੀਮਾਂ ਕਰਦੀ ਆ, ਉਹਦੇ ਵਿਰੋਧ ਦੇ ਵਿੱਚ ਸਾਰੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਵੱਧ ਤੋਂ ਵੱਧ ਬੱਸਾਂ ਭਰ ਕੇ ਲੁਧਿਆਣੇ ਬਾਈ ਤਰੀਕ ਦੇ ਧਰਨੇ ਦੇ ਵਿੱਚ ਦਸ ਵਜੇ ਲੁਧਿਆਣੇ ਪਹੁੰਚਣ ਦਾ ਜਿਹੜਾ ਉਹ ਪਲਾਨ ਕਰਨ ਤੇ ਬੰਦੋਬਸਤ ਕਰਨ ਆਪੋ ਆਪਣਾ ਕਿ ਵੱਧ ਤੋਂ ਵੱਧ ਜਿਹੜੀ ਸ਼ਮੂਲੀਅਤ ਅਸੀਂ ਉਸ ਧਰਨੇ ਦੇ ਵਿੱਚ ਕਰ ਸਕੀਏ। ਇੰਨੀ ਬੇਨਤੀ ਸਾਰਿਆਂ ਨੂੰ ਅੱਜ ਅਸੀਂ ਇਸ ਇਕੱਤਰਤਾ ਦੇ ਵਿੱਚ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਜਿਸ ਤਰ੍ਹਾਂ ਲੁਧਿਆਣਾ ਦਿਹਾਤੀ ਤੋਂ ਸਰਦਾਰ ਚੰਦ ਸਿੰਘ ਡੱਲਾ ਤੇ ਜਲੰਧਰ ਦਿਹਾਤੀ ਤੋਂ ਸਰਦਾਰ ਬਚਿੱਤਰ ਸਿੰਘ ਕਹਾੜ, ਮੋਗਾ ਹਲਕੇ ਤੋਂ ਸਰਦਾਰ ਨਿਹਾਲ ਸਿੰਘ ਤਲਵੰਡੀ ਭੰਗੇਰੀਆਂ, ਇਹਨਾਂ ਤਿੰਨਾਂ ਜ਼ਿਲ੍ਹਾ ਪ੍ਰਧਾਨਾਂ ਨੂੰ ਮੇਰੇ ਮਨ ਦੇ ਵਿੱਚ ਸੀ ਕਿ ਇੱਕ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਉਹ ਜ਼ਿਲ੍ਹੇ ਦਾ ਮੂਹਰੇ ਲੱਗ ਕੇ ਚੱਲਣ ਵਾਲੀ ਸ਼ਖਸੀਅਤ ਹੁੰਦੀ ਹੈ, ਜਿੱਥੇ ਮੈਂ ਇਹਨਾਂ ਦਾ ਅੱਜ ਮਾਨ ਸਨਮਾਨ ਕਰਕੇ ਮੈਨੂੰ ਇਸ ਚੀਜ਼ ਦੀ ਖੁਸ਼ੀ ਹੋਈ ਆ ਵੀ ਤਿੰਨੇ ਹੀ ਜਿਹੜੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਾਏ ਆ, ਤਿੰਨੇ ਹੀ ਪਾਰਟੀ ਪ੍ਰਤੀ ਬਹੁਤ ਵਧੀਆ ਸੇਵਾਵਾਂ ਨਿਭਾਉਣ ਦੇ ਦੀ ਯੋਗਤਾ ਰੱਖਦੇ ਆ, ਐਕਟਿਵ ਨੇ, ਪਾਰਟੀ ਵਿੱਚ ਕੰਮ ਕਰਨ ਵਾਲੇ ਨੇ। ਤੇ ਉੱਥੇ ਮੈਂ ਇਹਨਾਂ ਦਾ ਅੱਜ ਮਾਨ ਸਨਮਾਨ ਕਰਕੇ ਤੇ ਆਪਦੇ ਪਰਿਵਾਰ ਦੇ ਵਿੱਚ, ਆਪਦੇ ਘਰ ਵਿੱਚ ਸਾਰੀ ਸਾਡੀ ਮੋਗੇ ਦੀ ਲੀਡਰਸ਼ਿਪ ਨੂੰ ਬੁਲਾ ਕੇ ਉੱਥੇ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੁੰਦਾ।
ਡੱਲਾ ਸਾਹਿਬ, ਵੀਹ ਸੌ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ, ਕੀ ਪਬਲਿਕ ਨੂੰ ਅਪੀਲ ਕਰੋਗੇ?
ਸ਼੍ਰੋਮਣੀ ਅਕਾਲੀ ਦਲ ਅੱਜ ਅਪੀਲ ਕਰਦਾ ਪੰਜਾਬ ਨੂੰ ਕਿ ਦੋ ਟਰਮਾਂ ਤੁਸੀਂ ਦੇਖ ਲਈਆਂ, ਪਹਿਲਾਂ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਨੂੰ ਦੇਖ ਲਿਆ, ਹੁਣ ਬਾਈ ਤੋਂ ਜਿਹੜੀ ਇਹ ਸਰਕਾਰ ਸਾਢੇ ਤਿੰਨ ਸਾਲ ਹੋ ਗਏ ਚੱਲਦਿਆਂ ਨੂੰ, ਅੱਜ ਪੰਜਾਬ ਉੱਥੇ ਦਾ ਉੱਥੇ ਖੜਾ। ਦੇਖੋ, ਫਰੌਤੀਆਂ ਦੇ ਜਿਹੜੇ ਫੋਨ ਆ ਉਹ ਵੱਧ ਗਏ, ਗੈਂਗਸਟਰਾਂ ਦਾ ਬੋਲਬਾਲਾ ਵੱਧ ਗਿਆ, ਨਸ਼ਾ ਵੱਧ ਗਿਆ, ਕੋਈ ਸੜਕਾਂ ਦੀ ਰਿਪੇਅਰ ਨਹੀਂ ਚੱਲ ਰਹੀ, ਕਿਤੇ ਡਿਵੈਲਪਮੈਂਟ ਨਹੀਂ ਹੋ ਰਹੀ, ਕਿਤੇ ਨਵੇਂ ਮੁਲਾਜ਼ਮਾਂ ਦੀ ਭਰਤੀ ਨਹੀਂ ਹੋ ਰਹੀ, ਸਭ ਥਾਂ ਤੇ ਤਰਾਹ ਤਰਾਹ ਲੋਕ ਕਰ ਰਹੇ ਆ। ਇਸ ਲਈ ਅੱਜ ਜਿਹੜੇ ਲੋਕ ਆ ਸ਼੍ਰੋਮਣੀ ਅਕਾਲੀ ਦਲ ਦੇ ਉਸ ਸਮੇਂ ਦੇ ਰਾਜ ਭਾਗ ਨੂੰ ਉਡੀਕਦੇ ਆ ਤੇ ਜਿਸ ਕਰਕੇ ਵੀਹ ਸੌ ਸਤਾਈ ਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਸਦਾ ਹੀ ਪੰਜਾਬ ਦੇ ਬਿਹਤਰ ਫੈਸਲੇ ਕਰਦੀ ਰਹੀ ਹੈ ਤੇ ਬਿਹਤਰ ਇੱਥੇ ਵਿਕਾਸ ਕਰਦੀ ਰਹੀ ਆ, ਉਹਦੇ ਨਾਲ ਸਾਥ ਦਿਓ।